ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਜੀਵਨ ਅਤੇ ਪਾਣੀ। ਅਸੀਂ ਅੱਜ ਗੱਲ ਕਰਾਂਗੇ ਕਿਸਾਨੀ ਦੇ, ਕਿਸਾਨ ਕਿਸ ਤਰ੍ਹਾਂ ਜੀਵਨ ਨੂੰ ਸਾਡੇ ਨੂੰ ਸੁਚੱਜਾ ਬਣਾਉਂਦੇ ਨੇ। ਇੱਕ ਕਿਸਾਨ ਹੀ ਹੈ ਜੋ ਖੇਤਾਂ ਵਿੱਚ ਹਲ ਚਲਾ ਕੇ, ਉਸ ਦੀ ਸਿੰਚਾਈ ਕਰਕੇ ਉਸ ਵਿੱਚੋਂ ਕੋਈ ਖਾਣ ਲਈ, ਕੁਛ ਉਗਾਉਣ ਲਈ ਸਮਰੱਥ ਹੈ। ਅਤੇ ਉਸੇ ਤਰ੍ਹਾਂ ਹੀ ਮਨੁੱਖ ਦਾ ਜੀਵਨ ਵੀ ਕਿਸੇ ਨਾ ਕਿਸੇ ਤਰ੍ਹਾਂ ਕਿਸਾਨੀ ਦੇ ਨਾਲ ਅਤੇ ਪਾਣੀਆਂ ਦੇ ਨਾਲ, ਇਹਨਾਂ ਚੀਜ਼ਾਂ ਦੇ ਨਾਲ ਜੁੜਿਆ ਹੋਇਆ ਹੈ। ਪਰ ਜੇ ਗੱਲ ਕਰੀਏ ਅੱਜ ਦੇ ਕਿਸਾਨੀ ਦੀ, ਕਿਸਾਨੀ ਜੀਵਨ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਇੰਡੀਆ ਦੇ ਵਿੱਚ ਬਹੁਤ ਸਾਰੇ ਅੰਦੋਲਨ ਚੱਲ ਰਹੇ ਨੇ ਕਿਸਾਨੀ ਦੇ ਲਈ। ਅਤੇ ਬਹੁਤ ਸਾਰਾ ਅਸੀਂ ਜੀਵਨ ਵਿੱਚ ਪਾਣੀ ਵੀ ਵਰਤਦੇ ਹਾਂ, ਜਿਹੜਾ ਅਜਾਈਂ ਖਰਾਬ ਹੋ ਰਿਹਾ, ਪਰ ਉਸ ਨੂੰ ਬਚਾਉਣਾ ਵੀ ਜ਼ਰੂਰੀ ਹੈ। ਦੇਖੋ ਕਿਸ ਤਰ੍ਹਾਂ ਇਹ ਇਨਵਾਇਰਮੈਂਟ ਸ਼ਾਂਤ ਹੈ, ਪਾਣੀ ਕਿਸ ਤਰ੍ਹਾਂ ਸ਼ਾਂਤ ਆਪਣੇ ਲਹਿ 'ਚ ਵਗਦਾ ਹੈ। ਸੋ ਇਹ ਚੀਜ਼ਾਂ ਤੋਂ ਸਮਝਣ ਦੀ ਜ਼ਰੂਰਤ ਹੈ ਕਿ ਕਿਸਾਨੀ ਸਾਡੇ ਲਈ ਕਿੰਨੀ ਕੁ ਜ਼ਰੂਰੀ ਹੈ। ਇੱਕ ਸ਼ਾਂਤਮਈ, ਇੱਕ ਸੁਚੱਜਾ ਜੀਵਨ ਜੀਣ ਲਈ ਬਹੁਤ ਜ਼ਰੂਰੀ ਹੈ। ਆਪਾਂ ਦੇਖ ਰਹੇ ਹਾਂ ਜੀ ਕਿਸ ਤਰ੍ਹਾਂ ਇਹ ਕਿਸਾਨ ਵੀਰ ਆਪਣਾ ਪੇਟ ਪਾਲਣ ਦੇ ਲਈ, ਆਪਣੇ ਆਪ ਨੂੰ, ਜੀਵਨ ਨੂੰ ਸੁਚੱਜਾ ਬਣਾਉਣ ਦੇ ਲਈ ਇੱਕ ਆਪਣੀ ਫਸਲ, ਬੀਜੀ ਹੋਈ ਫਸਲ ਨੂੰ ਕਿਸ ਤਰ੍ਹਾਂ ਮੰਡੀ ਦੇ ਵਿੱਚ ਵੇਚ ਰਿਹਾ। ਸੋ ਹਰ ਇੱਕ ਇਨਸਾਨ ਜੀਵਨ, ਹਰ ਮਨੁੱਖੀ ਦੇਹ, ਹਰ ਮਨੁੱਖੀ ਜੀਵ ਇਸ ਕਿਸੇ ਨਾ ਕਿਸੇ ਤਰ੍ਹਾਂ ਕਿਸਾਨੀ ਦੇ ਨਾਲ ਜੁੜਦਾ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਨਹੀਂ। ਲੋਕ ਆਪਣੀਆਂ ਆਪਣੀਆਂ ਅਫਵਾਹਾਂ ਉਡਾਉਂਦੇ ਨੇ। ਤੁਸੀਂ ਖੁਦ ਹੀ ਦੇਖ ਲਵੋ ਕਿ ਕਿਸ ਤਰ੍ਹਾਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ ਮੰਡੀਆਂ ਵਿੱਚੋਂ ਸਬਜ਼ੀਆਂ, ਹੋਰ ਕਈ ਚੀਜ਼ਾਂ ਖਰੀਦਦੇ ਨੇ। ਸੋ ਇਹ ਚੀਜ਼ਾਂ ਜ਼ਰੂਰੀ ਸਮਝਿਆ ਕਰੋ ਜੀ।